ਸਿਰੇ ਵਾਲਾ ਨਾੜ ਆ ਜਿਹਨੂੰ ਕਹਿੰਦੇ ਨੇ। ਟਾਈਮ ਨਾਲ ਢਾਈ ਕੁ ਵੱਜੇ ਆ ਹਜੇ। ਆਪਰੇਟ ਹੋਈ ਕਲੱਚ ਤੇ ਹੈਗਾ ਟਰੈਕਟਰ ਨੂੰ ਦਬਲ ਨਾ ਦਿਆ ਕਰ। ਲੱਗੇ ਆ ਜੀ ਕੰਮਕਾਰ ਪੂਰਾ ਪੂਰਾ। ਪਹਿਲੀ ਟਰਾਲੀ ਭਰਤੀ, ਪਹਿਲੀ ਟਰਾਲੀ ਭਰਤੀ। ਟਾਈਮ ਉਹਨਾਂ ਦਾ ਸਾਢੇ ਗਿਆਰਾਂ ਹੋ ਗਏ। ਹਾਂ, ਮਰ ਗਿਆ ਫਰਾਟੇ। ਉਹ ਮੇਰੇ ਵਾਸਤੇ ਵੀ ਲਾਈ ਪਰਾ ਪਾਣੀ ਲਾਣੀ ਨਾ ਜੈਕ ਲਾ ਕੇ ਟਰਾਲੀਆਂ। ਤੇ ਚਾਰਜ ਮੁੱਕ ਗਿਆ ਫੋਨ ਦਾ, ਚਾਰਜ ਕਰਨਾ ਯਾਰ ਮੇਰੇ
ਰਿਚਾਰਜ।
ਹੂੰ ਹਸਪੀਟਲ ਤੇ ਲਾ।
ਇੰਦਰ ਜੀ ਫਿਰ ਤੋਂ।
ਆਏ ਚੌਥੀ ਟਰਾਲੀ ਲਾਤੀ ਤੇ ਨਾੜ ਵੀ ਪੂਰਾ ਐਨ ਸਿਰੇ ਵਾਲਾ ਨਾੜ ਆ ਜਿਹਨੂੰ ਕਹਿੰਦੇ ਨੇ। ਬਾਕੀ ਉਧਰ ਜੈਕ ਨਾਲ ਚੱਕੀ ਜਾਂਦੇ ਨੇ ਟਰਾਲੀਆਂ, ਜੈਕ ਲਾ ਕੇ ਤੂੜੀ ਲਾਈ ਜਾਂਦੇ ਆ। ਚੱਲ ਵੀ ਚੱਲ ਚੋਪਰਾ, ਇੱਥੇ ਲਾਤਾ ਵੱਡੇ ਵੱਡੇ ਟਰੈਕਟਰਾਂ ਦਾ ਪਤਾ। ਇਹਨਾਂ ਦਾ ਸਾਰੇ ਹੀ ਕਹਿੰਦੇ ਵੀ ਸਾਡੇ ਵਾਲਾ ਆਏ ਆ, ਸਾਡੇ ਵਾਲਾ ਆਏ ਆ, ਪਰ ਅਸਲੀ ਹੋਰ ਦਾ ਇੱਥੇ ਪਤਾ ਲੱਗਦਾ ਵੀ ਆਓ ਮੈਦਾਨ 'ਚ ਕਿਹੜਾ ਹੁੰਦਾ। ਆ ਕੇ ਪਹਿਲਾ ਲਓ।
ਚੱਕ ਵੀ ਬਲਿਆ। ਨੋਰਮਲ ਚੱਲਦਾ ਵਾ ਟਰੈਕਟਰ, ਕਿਤੇ ਕਿਤੇ ਮਾੜਾ ਮੋਟਾ ਕਲੱਚ ਦੇਣਾ ਪੈਂਦਾ। ਲੱਗ ਗਿਆ ਤਪਣ, ਲੱਗ ਗਿਆ ਤਪਣ। ਕਲੱਚ ਨਹੀਂ ਦਿੰਦੇ ਸਿਰੇ ਤੱਕ, ਦੇਖਣਾ ਟਰੈਕਟਰ ਜਾਂਦਾ ਕਿ ਨਹੀਂ ਜਾਂਦਾ। ਟਰੈਕਟਰ ਵੀ ਬੰਦ ਹੀ ਆ। ਜਾਏਗਾ ਜਾਏਗਾ ਚੋਪਰ। ਰੋਟੀ ਰਾਟੀ ਖਾ ਲਈ ਤੇ ਐਨ ਹੋ ਗਿਆ, ਐਨ ਕਾਲਾ ਸ਼ਾਹ ਜਿਹਾ ਆ ਗਿਆ ਤੇ ਠੰਡਾ ਜਿਹਾ ਹੋ ਗਿਆ ਮੌਸਮ। ਬਾਕੀ ਹੁਣ ਤੇ ਨਾ ਹੀ ਪਏ ਪੰਦਰਾਂ ਵੀਹ ਦਿਨ ਤਾਂ ਚੰਗੀ ਗੱਲ ਆ, ਬਾਕੀ ਰੱਬ ਦੀ ਮਰਜ਼ੀ ਆ ਹਨਾ। ਉਸ ਰੱਬ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲਦਾ, ਆਪਾਂ ਤਾਂ ਫੇਰ ਬੰਦੇ ਆ। ਤੇ ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ। ਹਾਂਜੀ। ਨਹੀਂ ਨਹੀਂ, ਮਾੜੀ ਮੋਟੀ ਤਾਂ ਹੈ ਜੀ। ਹਾਂ ਜੀ, ਹਾਂ ਠੀਕ। ਠੰਡਾ ਜਿਹਾ ਹੋ ਗਿਆ ਮੌਸਮ, ਬੱਦਲਵਾਈ ਜੀ ਹੋ ਗਈ। ਬਾਕੀ ਉੱਧਰ ਜੈਕ ਦਾ ਸਿਸਟਮ ਹੈ ਕਰਦੇ ਮੈਨੂੰ ਸੈੱਟ ਜਾ, ਨਾਲ ਦੀ ਨਾਲ ਜੈਕ ਚੱਕੀ ਜਾਂਦੇ ਨੇ। ਮਿੰਟ ਦੋ ਲੱਗਦੇ ਨੇ, ਬਾਹਲਾ ਟਾਈਮ ਨਹੀਂ ਲੱਗਦਾ ਜੈਕ ਨੂੰ। ਮੈਂ ਨਾ ਟਰੈਕਟਰ ਦਾ, ਰੀਪਰ ਵਾਲੇ ਟਰੈਕਟਰ ਦਾ ਇੱਕ ਗੇੜਾ ਆਉਂਦਾ ਤੇ ਟਰਾਲੀ ਖਾਲੀ ਹੋ ਜਾਂਦੀ ਆ। ਮੈਨੇ ਕੀ ਕਰਦਾ ਮੁੰਡਾ, ਚੱਲ ਚੱਲ ਵੀਡੀਓ ਬਣਦੀ ਏ, ਜੇ ਕੋਈ ਮਾੜੀ ਮੋਟੀ ਗਲਤੀ ਹੋਈ ਨਾ ਚਾਟ ਆਪਰੇਟ ਹੋਈ ਏ। ਕਲੱਚ ਤੇ ਹੈਗਾ ਟਰੈਕਟਰ ਨੂੰ ਦਬਨ ਨਾ ਦਿਆ ਕਰ, ਮਾੜਾ ਜਿਹਾ ਨੋਰਮਲ ਜਿਹਾ ਦਵੇ, ਕੋਈ ਚੱਕਰ ਨਹੀਂ, ਬਾਹਲੇ ਚੱਕਰ ਨਾ ਤੋੜਨ ਦਿਆ ਕਰ। ਉੱਨੀ ਸੌ ਚੱਕਰ ਰੱਖਿਆ, ਅਠਾਰਾਂ ਉੱਨੀ ਸੌ ਤੇ। ਇਹਦਾ ਕਟਰਾ ਕਟਰ ਵੀ ਪੂਰਾ ਰੱਖਣਾ ਇੱਧਰ। ਆਹ ਟਾਇਰ ਦੀ ਸੇਧ ਇੱਥੇ ਰੱਖ ਬਸ। ਹਾਂ, ਇੱਥੇ ਬਸ। ਵਾਟਰ ਪਤਾ ਨਾ ਕਿਵੇਂ ਚੁੱਕਣਾ, ਬਸ ਮਾੜਾ ਜਿਹਾ ਚੁੱਕਿਆ। ਹਾਂ, ਬਸ ਠੀਕ ਹੈ। ਥੱਲੇ ਰੱਖਦੇ, ਨਾਲ ਦੀਆਂ ਥੱਲੇ ਰੱਖਦਾ।
ਅੱਜ ਥੋੜਾ ਜਿਹਾ ਕੰਮ ਚੱਲਦਾ ਪਿਆ ਕਰਕੇ ਜਿਹੜਾ ਕਹਿੰਦੇ ਨਾ ਵੀ ਹਲਕਾ ਜਿਹਾ ਚੱਲ ਗਿਆ ਅੱਜ ਅੱਜ ਚੱਲ ਗਿਆ ਕੰਮ ਜਿਹਾ ਥੋੜਾ ਟਾਈਮ ਹਲਕਾ ਜਿਹਾ ਚੱਲ ਗਿਆ। ਟਰਾਲੀ ਆਏ ਤੇ ਓਕੇ ਹੋਇਆ ਪਿਆ ਕੰਮ ਪੂਰਾ। ਬਾਕੀ ਨਜ਼ਾਰਾ ਬਣਿਆ ਪਿਆ ਜੈਕਾਂ ਦੀ ਟਰਾਲੀਆਂ ਦਾ। ਲਓ ਵੀ ਭਰਤੀ ਮੁੰਡੇ ਨੇ ਟਰਾਲੀ। ਕੰਮ ਧੂਣਾ ਧੂਣਾ ਹੋਇਆ ਪਿਆ ਪੂਰਾ ਐ। ਬਸ ਟਰਾਲੀ ਭਰ ਲਈ ਆਪਾਂ, ਇਸ ਤੋਂ ਬਾਅਦ ਬੰਦ ਕਰ ਦੇਣਾ। ਉਹ ਟਰੈਕਟਰ ਬੰਦ ਮਾਰਦਾ ਕੋਈ ਮਾਰੀ ਹੋਈ। ਟਰੈਕਟਰ ਦੀ ਆਵਾਜ਼ ਦੱਸਣ ਲੱਗ ਜਾਂਦੀ ਵੀ। ਬਸ ਆਹ ਟਰਾਲੀ ਭਰ ਕੇ ਓਕੇ ਹੋ ਜਾਣਾ ਕੰਮ, ਬੰਦ ਕਰ ਦਾਂਗੇ ਟਰੈਕਟਰ। ਤੇ ਸਵੇਰੇ ਸੰਗਰਾਂਦ ਆ, ਅੱਜ ਆ ਤਰੀਕ ਬਾਰਾਂ ਅਪ੍ਰੈਲ, ਬਾਰਾਂ ਅਪ੍ਰੈਲ ਅੱਜ। ਮੈਂ ਆਪ ਕਰਕੇ ਆਇਆ ਹੁਣ। ਓਕੇ ਰਿਪੋਰਟ ਪਰ ਲੀਵਰ ਲਾ ਗਿਆ ਮੈਂ ਜੱਕ ਤੋਂ। ਕਰ ਲੋ ਕਰ ਲੋ ਸਾਫ ਸਵੇਰੇ ਸੰਗਰਾਂਦ ਦੇ ਹਨਾ। ਨਹਾ ਲਿਓ ਮੇਰਾ ਵੀਰ ਹੈ ਸਾਰੇ। ਪ੍ਰਭ ਨਾਲ ਹੀ ਮੇਰਾ ਵੀਰ ਹੈ,
ਨਾਨੀ ਹੈ, ਨਾਨੀ ਹੈ।
ਹੱਥ ਤਰਲੇ ਹੀ ਨੇ ਤੇਰੇ ਅੱਗੇ, ਹੋਰ ਕੁਛ ਨਹੀਂ।
ਭਾਈ ਤੇ ਰੋਜ਼ ਨਹਾਉਣ ਵਾਲੇ ਬੰਦੇ ਆ ਨਾ।
ਕਹਿੰਦਾ ਮੈਂ ਵੀ ਨਹਾਉਣ ਲੱਗ ਗਿਆ ਹੁਣ। ਮੀਟਰ ਲੈ ਲਾਤੀ ਮੇਰੇ ਵੀਰੋ, ਲਾਤੀ।
ਤੇ ਬਾਕੀ ਸਵੇਰੇ VlOG ਕਰਾਂਗੇ ਅੱਗੇ ਕੰਟੀਨਿਊ। ਕਤੂਰਾ ਹੈ ਪਹਿਲਾਂ ਕੀ ਕੀ ਕਹਿੰਦਾ ਪਹਿਲਾਂ? ਕਤੂਰਾ ਹੈ, ਕਤੌਰਾ ਹੈ ਸਾਲਾ, ਕਤੂਰਾ ਹੁੰਦਾ, ਕਤੂਰਾ ਨਹੀਂ ਹੁੰਦਾ। ਓਏ ਟੈਂਕੀਆਂ ਕਹਿੰਦੇ ਦੂਜੀ ਵਾਰ ਟੈਂਕ ਫੁੱਲ ਕਰਾਉਣ ਚੱਲੇ ਨੇ ਗੱਭਰੂ। ਡਰਮ ਐਤਕੀ ਭਰਾਏ ਨਹੀਂ, ਕੰਮ ਔਖਾ ਹੋਇਆ ਲੱਗਦਾ ਭਾਜੀ, ਔਖਾ ਹੋਇਆ ਲੱਗਦਾ। ਟਰੈਕਟਰ 'ਚ ਦੇਖ ਲਾ ਹੈ ਸੀ ਹਲਕੀ ਟੈਂਕੀ ਭਰ ਕੇ ਕੋਈ ਦੋ ਤਿੰਨ ਟਰਾਲੀਆਂ ਬਣਾਈਆਂ ਸਨ। ਤੇ ਸਵੇਰੇ ਵਿਸਾਖੀ ਇਸ ਕਰਕੇ ਕੱਲੀ ਭਰਾ ਲਈ ਆਪਣਾ, ਰਾਤ ਨੂੰ ਹੁਣ ਵਿਹਲੇ ਸਾਂ, ਦਿਨੇ ਔਖਾ ਹੁੰਦਾ। ਤੇ ਘਰ ਨਾਲੇ ਰੱਖ ਦਿੰਦੇ ਜਾ ਕੇ, ਤੇ ਆਹ ਲੈ ਲਿਆ ਆਪਾਂ ਟੂਟੀ ਵਾਲਾ।